ਲੋਕ ਕਹਿੰਦੇ ਨੇ ਕਿ ਇੱਕ ਜਵਾਕ ਦੇ ਵਿਗੜਨ ਦੀ ਉਮਰ 18 ਤੋਂ 23 ਸਾਲ ਹੁੰਦੀ ਆ, ਕਿਉਂਕਿ ਇਸ ਉਮਰ ਦੇ ਵਿੱਚ ਜਵਾਕ ਨੂੰ ਇੰਨੀ ਸੋਝੀ ਨਹੀਂ ਨਾ ਹੁੰਦੀ। ਪਰ ਜੇ ਅੱਜ ਦੇ ਹਾਲਾਤ ਤੇ ਗੌਰ ਕਰੀਏ ਤਾਂ ਕੋਈ ਵੀ ਇਨਸਾਨ ਕਦੇ ਵੀ ਗਲਤ ਰਸਤੇ ਤੇ ਜਾ ਸਕਦਾ ਹੈ। ਇਸੇ ਤਰ੍ਹਾਂ ਦੀ ਕਹਾਣੀ ਨੂੰ ਮੈਂ ਅੱਜ ਆਪਣੇ ਸ਼ਬਦਾਂ 'ਚ ਬਿਆਨ ਕਰਨ ਜਾ ਰਹੀ ਹਾਂ। ਨਵਨੀਤ ਕੌਰ ਬਹੁਤ ਹੀ ਮਾਸੂਮ, ਸੋਹਣੀ ਤੇ ਬਹੁਤ ਹੀ ਘੱਟ ਬੋਲਣ ਵਾਲੀ ਕੁੜੀ ਸੀ। ਹਰ ਇੱਕ ਰਿਸ਼ਤੇਦਾਰੀ ਵਿੱਚ ਉਹਦੀ ਸੁੰਦਰਤਾ, ਉਹਦੇ ਭੋਲੇਪਣ ਦੀ ਤਾਰੀਫ ਹੁੰਦੀ ਸੀ। ਜਦ ਕਿ ਇਹਦੇ ਉਲਟ ਜੋ ਕੁੜੀਆਂ ਜ਼ਿਆਦਾ ਬੋਲਦੀਆਂ ਸੀ, ਉਹਨਾਂ ਨੂੰ ਨਵਨੀਤ ਦੀ ਉਦਾਹਰਨ ਦੇ ਕੇ ਹਮੇਸ਼ਾ ਬੇਇੱਜ਼ਤ ਕੀਤਾ ਜਾਂਦਾ ਸੀ ਕਿ ਨਵਨੀਤ ਤੁਹਾਡੇ ਨਾਲੋਂ ਜ਼ਿਆਦਾ ਸਮਝਦਾਰ ਤੇ ਸਿਆਣੀ ਆ। ਨਵਨੀਤ ਦੇ ਪਰਿਵਾਰ ਵੱਲੋਂ ਉਸ ਤੇ ਕੋਈ ਰੋਕ ਟੋਕ ਨਹੀਂ ਸੀ। ਉਹਦੀ ਹਰ ਗੱਲ ਮੰਨੀ ਜਾਂਦੀ ਸੀ। ਜਿਸ ਕਾਲਜ ਵਿੱਚ ਵੀ ਉਹਨੇ ਪੜ੍ਹਨ ਨੂੰ ਕਹਿਣਾ, ਉਸ ਨੂੰ ਉਸੇ ਕਾਲਜ ਵਿੱਚ ਘਰਦਿਆਂ ਨੇ ਲਾ ਦੇਣਾ। ਨਵਨੀਤ ਨੇ ਐਮਏ ਤੱਕ ਪੜ੍ਹਾਈ ਆਪਣੇ ਸ਼ਹਿਰ ਅੰਮ੍ਰਿਤਸਰ ਤੋਂ ਕੀਤੀ ਸੀ ਤੇ ਬੀਐਡ ਕਰਨ ਲਈ ਪਟਿਆਲਾ ਐਡਮਿਸ਼ਨ ਲੈ ਲਈ। ਇੱਕ ਸਾਲ ਵਿੱਚ ਬੀਐਡ ਪੂਰੀ ਕਰਨ ਤੋਂ ਬਾਅਦ ਨਵਨੀਤ ਨੂੰ ਆਪਣੇ ਸ਼ਹਿਰ ਵਿੱਚ ਇੱਕ ਸਰਕਾਰੀ ਨੌਕਰੀ ਮਿਲ ਗਈ। ਨਵਨੀਤ ਦੇ ਮਾਤਾ-ਪਿਤਾ ਬਹੁਤ ਖੁਸ਼ ਸੀ ਕਿ ਸਾਡੀ ਧੀ ਆਪਣੇ ਪੈਰਾਂ ਤੇ ਖੜ੍ਹੀ ਹੋ ਗਈ। ਉਹਨਾਂ ਨੇ ਨਵਨੀਤ ਲਈ ਰਿਸ਼ਤੇ ਲੱਭਣੇ ਸ਼ੁਰੂ ਕਰ ਦਿੱਤੇ। ਨਵਨੀਤ ਦੇ ਪਾਪਾ ਨੂੰ ਆਪਣੀ ਧੀ ਲਈ ਕੋਈ ਵੀ ਮੁੰਡਾ ਪਸੰਦ ਨਹੀਂ ਸੀ ਆ ਰਿਹਾ ਤੇ ਦੂਜੇ ਪਾਸੇ ਨਵਨੀਤ ਰੋਜ਼ ਸਕੂਲ ਪੜ੍ਹਾਉਣ ਜਾਂਦੀ ਤੇ 3 ਵਜੇ ਘਰੇ ਆ ਜਾਂਦੀ। ਨਵਨੀਤ ਦੀ ਉਮਰ 29 ਸਾਲ ਹੋ ਚੁੱਕੀ ਸੀ, ਪਰ ਉਹਦੇ ਪਾਪਾ ਸੋਚਦੇ ਕਿ ਮੈਂ ਆਪਣੀ ਧੀ ਨੂੰ ਕਿਸੇ ਗਰੀਬ ਦੇ ਘਰ ਨਹੀਂ ਡੋਬਣਾ। ਇਸ ਲਈ ਉਹ ਨਵਨੀਤ ਦੇ ਰਿਸ਼ਤੇ ਲਈ ਕਾਹਲੀ ਨਹੀਂ ਸੀ ਕਰ ਰਹੇ। ਇੱਕ ਦਿਨ ਨਵਨੀਤ ਘਰ ਤੋਂ ਤਿਆਰ ਹੋ ਕੇ ਸਕੂਲ ਗਈ, ਪਰ 3 ਵੱਜ ਗਏ, ਘਰ ਨਹੀਂ ਸੀ ਆਈ। ਨਵਨੀਤ ਦੇ ਮਾਤਾ ਨੇ ਸੋਚਿਆ ਕਿ ਬੱਸ ਲੇਟ ਹੋ ਗਈ ਹੋਣੀ ਆ। ਇਸ ਲਈ ਸੋਚ ਕੇ ਫਿਰ ਘਰ ਦੇ ਕੰਮ ਕਰਨ ਲੱਗ ਪਈ। ਜਦੋਂ ਕਾਫੀ ਸਮੇਂ ਬਾਅਦ ਉਹਨਾਂ ਨੇ ਸਮਾਂ ਦੇਖਿਆ ਤਾਂ 4 ਵੱਜ ਗਏ ਸੀ। ਹੁਣ ਥੋੜ੍ਹੀ ਜਿਹੀ ਚਿੰਤਾ ਵਧਣ ਲੱਗੀ। ਉਹਨਾਂ ਨੇ ਨਵਨੀਤ ਦੇ ਫੋਨ ਤੇ ਕਾਲ ਕੀਤੀ, ਪਰ ਨਵਨੀਤ ਦਾ ਫੋਨ ਬੰਦ ਆ ਰਿਹਾ ਸੀ। ਨਵਨੀਤ ਦੇ ਮਾਤਾ ਹਰਬੰਸ ਕੌਰ ਨੇ ਨਵਨੀਤ ਦੇ ਪਾਪਾ ਕੇਵਲ ਸਿੰਘ ਨੂੰ ਕਾਲ ਕੀਤੀ ਤੇ ਕਿਹਾ ਕਿ ਨਵਨੀਤ ਹਜੇ ਘਰ ਨਹੀਂ ਆਈ। ਦਰਅਸਲ ਕੇਵਲ ਸਿੰਘ ਪਟਵਾਰੀ ਦੀ ਨੌਕਰੀ ਕਰਦੇ ਸੀ। ਜਦੋਂ ਉਹਨਾਂ ਨੇ ਸੁਣਿਆ ਕਿ ਧੀ ਘਰੇ ਨਹੀਂ ਆਈ, ਉਹ ਜਲਦੀ ਘਰ ਵਾਪਸ ਆ ਗਏ। ਐਦਾਂ ਹੀ ਕਰਦੇ ਕਰਾਉਂਦੇ 5 ਵੱਜ ਚੁੱਕੇ ਸੀ। 5 ਵਜੇ ਕੇਵਲ ਨੂੰ ਕਾਲ ਆਈ ਕਿ ਨਵਨੀਤ ਸਾਡੇ ਕੋਲ ਆ। ਇਹ ਕਾਲ ਨਵਨੀਤ ਦੇ ਮਾਸੀ ਜੀ ਦੇ ਜਵਾਈ ਦੀ ਮਾਸੀ ਦੀ ਸੀ। ਉਹਨਾਂ ਨੇ ਦੱਸਿਆ ਕਿ ਤੁਹਾਡੀ ਕੁੜੀ ਦੀ ਸਾਡੇ ਮੁੰਡੇ ਨਾਲ ਕੋਰਟ ਮੈਰਿਜ ਹੋਈ ਆ। ਹਰਬੰਸ ਕੌਰ ਨੇ ਉਹਨਾਂ ਨੂੰ ਨਵਨੀਤ ਨਾਲ ਗੱਲ ਕਰਾਉਣ ਨੂੰ ਕਿਹਾ, ਪਰ ਨਵਨੀਤ ਨੇ ਗੱਲ ਕਰਨ ਤੋਂ ਇਨਕਾਰ ਕਰ ਦਿੱਤਾ ਸੀ। ਕੇਵਲ ਸਿੰਘ ਤੇ ਹਰਬੰਸ ਕੌਰ ਉਸੇ ਸਮੇਂ ਕਾਰ ਲੈ ਕੇ ਤਰਨ ਤਾਰਨ ਚਲੇ ਗਏ, ਜਿੱਥੇ ਨਵਨੀਤ ਗਈ ਸੀ, ਯਾਨੀ ਕਿ ਮੁੰਡੇ ਦੀ ਮਾਸੀ ਦੇ ਘਰ। ਨਵਨੀਤ ਦੇ ਮਾਤਾ-ਪਿਤਾ, ਭਰਾ, ਚਾਚਾ, ਚਾਚੀ ਜਦੋਂ ਉੱਥੇ ਪਹੁੰਚੇ ਤਾਂ ਉਹਨਾਂ ਨੇ ਪਰਮ ਨੂੰ ਗਲ ਤੋਂ ਫੜ ਲਿਆ।
ਕੁੱਟਣ ਲੱਗ ਪਏ, ਕਿਉਂਕਿ ਪਰਮ ਹੋਰ ਕੋਈ ਨਹੀਂ ਬਲਕਿ ਨਵਨੀਤ ਦੀ ਸਕੀ ਮਾਸੀ ਦਾ ਜਵਾਈ ਸੀ, ਜਿਹਦੇ ਨਾਲ ਨਵਨੀਤ ਸਕੂਲ ਤੋਂ ਭੱਜ ਕੇ ਆਈ ਸੀ। ਨਵਨੀਤ ਦੇ ਪਾਪਾ ਨੇ ਪਰਮ ਨੂੰ ਕਿਹਾ ਕਿ ਤੂੰ ਸਾਡੀ ਕੁੜੀ ਨੂੰ ਧੱਕੇ ਨਾਲ ਲੈ ਕੇ ਆਇਆ। ਪਰ ਜਦੋਂ ਪਰਮ ਤੇ ਉਹਦੇ ਪਰਿਵਾਰ ਨੇ ਸਭ ਸਬੂਤ, ਜਿਵੇਂ ਮੈਰਿਜ ਸਰਟੀਫਿਕੇਟ, ਗੁਰੂ ਘਰ ਦਾ ਸਰਟੀਫਿਕੇਟ, ਫੋਟੋ ਦਿਖਾ ਦਿੱਤੀਆਂ, ਨਵਨੀਤ ਦੇ ਪਰਿਵਾਰ 'ਚੋਂ ਕੋਈ ਵੀ ਬੋਲ ਨਾ ਸਕਿਆ। ਜਦੋਂ ਉਹਨਾਂ ਨੇ ਮੈਰਿਜ ਸਰਟੀਫਿਕੇਟ ਦੇਖਿਆ ਤਾਂ ਵਿਆਹ ਤਾਂ 2 ਸਾਲ ਪਹਿਲਾਂ ਦਾ ਹੋਇਆ ਹੋਇਆ। ਇਹ ਦੇਖ ਕੇ ਤਾਂ ਹਰਬੰਸ ਕੌਰ ਉੱਥੇ ਹੀ ਬੇਹੋਸ਼ ਹੋ ਗਈ ਤੇ ਬਾਕੀ ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਗਿਆ। ਹਰਬੰਸ ਕੌਰ ਨੂੰ ਡਾਕਟਰ ਨੂੰ ਬੁਲਾ ਕੇ ਦਵਾਈ ਦਵਾਈ ਗਈ। ਕੁਝ ਦੇਰ ਆਰਾਮ ਕਰਨ ਲਈ ਦੂਜੇ ਰੂਮ 'ਚ ਲੰਮੇ ਪਾ ਦਿੱਤਾ ਗਿਆ, ਪਰ ਨਵਨੀਤ ਤੇ ਕੋਈ ਅਸਰ ਨਹੀਂ ਸੀ ਹੋ ਰਿਹਾ ਇਸ ਗੱਲ ਦਾ। ਜਦੋਂ ਕੇਵਲ ਸਿੰਘ ਨੇ ਪਰਮ ਨੂੰ ਪੁੱਛਿਆ ਕਿ ਉਹ ਕਦੋਂ ਦਾ ਇਹ ਚੱਲ ਰਿਹਾ, ਤਾਂ ਫਿਰ ਪਰਮ ਦੀ ਮਾਸੀ ਨੇ ਸਾਰੀ ਗੱਲ ਸੁਣਾਈ ਕਿ ਨਵਨੀਤ ਦੀ ਮਾਸੀ ਬਹੁਤ ਗਰੀਬ ਸੀ, ਬਹੁਤ ਔਖੀ ਹੋ ਕੇ ਉਸਨੇ ਆਪਣੀਆਂ ਦੋਨੋਂ ਕੁੜੀਆਂ ਦਾ ਵਿਆਹ ਕੀਤਾ ਸੀ। ਜਦੋਂ ਨਵਨੀਤ ਦੀ ਮਾਸੀ ਦੀ ਛੋਟੀ ਕੁੜੀ ਕਿਰਨ ਦਾ ਵਿਆਹ ਸੀ ਤਾਂ ਨਵਨੀਤ ਦੀ ਮਾਸੀ ਨੇ ਨਵਨੀਤ ਨੂੰ ਕੁਝ ਦਿਨਾਂ ਲਈ ਆਪਣੇ ਕੋਲ ਬੁਲਾਇਆ ਹੋਇਆ ਸੀ ਘਰ ਦਾ ਕੰਮਕਾਰ ਕਰਨ ਲਈ, ਕਿਉਂਕਿ ਨਵਨੀਤ ਦੀ ਮਾਸੀ ਦੀ ਸਿਹਤ ਖਰਾਬ ਰਹਿੰਦੀ ਸੀ, ਉਹਨਾਂ ਕੋਲੋਂ ਇੰਨਾ ਕੰਮ ਨਹੀਂ ਸੀ ਹੁੰਦਾ। ਕਿਰਨ ਦਾ ਵਿਆਹ ਤਾਂ ਉਹਨਾਂ ਨੇ ਚੁੰਨੀ ਚੜਾਵਾ ਹੀ ਕਰਨਾ ਸੀ, ਪਰ ਘਰ ਵਿੱਚ ਹੋਰ ਵੀ ਛੋਟੇ-ਮੋਟੇ ਕੰਮ ਸੀ। ਕਿਰਨ ਦੇ ਵਿਆਹ ਦੇ ਤੀਜੇ ਦਿਨ ਕਿਰਨ ਤੇ ਪਰਮ ਕਿਰਨ ਦੇ ਘਰ ਫੇਰਾ ਪਾਉਣ ਆਏ ਤੇ ਉਸ ਦਿਨ ਪਰਮ ਤੇ ਨਵਨੀਤ ਦੀ ਆਪਸ ਵਿੱਚ ਕੋਈ ਗੱਲਬਾਤ ਹੋ ਗਈ। ਦੋਨਾਂ ਨੇ ਫੋਨ ਨੰਬਰ ਇੱਕ ਦੂਜੇ ਨੂੰ ਦੇ ਦਿੱਤੇ, ਹਰ ਰੋਜ਼ ਗੱਲਾਂ ਕਰਨ ਲੱਗ ਪਏ। ਦੂਜੇ ਪਾਸੇ ਪਰਮ ਕਿਰਨ ਤੇ ਗਲਤ-ਗਲਤ ਇਲਜ਼ਾਮ ਲਾਉਣ ਲੱਗ ਪਿਆ ਕਿ ਇਹ ਗਲਤ ਆ ਕਿਸੇ ਹੋਰ ਨਾਲ। ਝੂਠੇ ਇਲਜ਼ਾਮ ਲਾ ਕੇ 15 ਦਿਨਾਂ ਦੇ ਬਾਅਦ ਹੀ ਕਿਰਨ ਨੂੰ ਛੱਡ ਦਿੱਤਾ। ਉਸ ਤੋਂ ਬਾਅਦ ਨਵਨੀਤ ਜਦੋਂ ਬੀਐਡ ਕਰ ਰਹੀ ਸੀ, ਉਹਨੇ ਚੰਡੀਗੜ੍ਹ ਜਾ ਕੇ ਕੋਰਟ ਮੈਰਿਜ ਕਰਵਾ ਲਈ, ਜਿਹਦੇ ਬਾਰੇ ਨਵਨੀਤ ਦੇ ਪਰਿਵਾਰ ਨੂੰ ਕੁਝ ਵੀ ਪਤਾ ਨਹੀਂ ਸੀ। ਪਰਮ ਦੀ ਮਾਸੀ ਨੇ ਕਿਹਾ ਕਿ ਕਿਰਨ ਤੇ ਪਰਮ ਦਾ ਤਲਾਕ ਨਵਨੀਤ ਕਰਕੇ ਹੋਇਆ, ਕਿਉਂਕਿ ਨਵਨੀਤ ਨੇ ਪਰਮ ਨੂੰ ਕਿਹਾ ਸੀ ਕਿ ਤਲਾਕ ਦੇ ਦੇ ਕਿਰਨ ਨੂੰ, ਮੈਂ ਤੇਰੇ ਨਾਲ ਵਿਆਹ ਕਰਵਾ ਲਵਾਂਗੀ। ਜਦੋਂ ਨਵਨੀਤ ਦੇ ਪਾਪਾ ਨੇ ਇਹ ਸਭ ਗੱਲਾਂ ਸੁਣੀਆਂ ਤਾਂ ਸਿਰ ਫੜ ਕੇ ਬਹਿ ਗਏ। ਸੋਚਣ ਲੱਗੇ ਕਿ ਜਿਸ ਕੁੜੀ ਨੂੰ ਅਸੀਂ ਸਭ ਤੋਂ ਭੋਲੀ ਸਮਝਦੇ ਸੀ, ਉਹ ਇੰਨਾ ਵੱਡਾ ਕਾਰਨਾਮਾ ਕਰ ਗਈ, ਸਾਨੂੰ ਕਿਸੇ ਨੂੰ ਪਤਾ ਵੀ ਨਹੀਂ ਲੱਗਿਆ। ਨਵਨੀਤ ਦੇ ਪਾਪਾ ਤੇ ਭਰਾ ਫੇਰ ਕਮਰੇ 'ਚ ਗਏ ਜਿੱਥੇ ਨਵਨੀਤ ਸੀ। ਉਹਨਾਂ ਨੇ ਨਵਨੀਤ ਨੂੰ ਪੁੱਛਿਆ ਕਿ ਤੂੰ ਕਿਉਂ ਐਵੇਂ ਕੀਤਾ? ਪਰ ਨਵਨੀਤ ਕੁਝ ਨਾ ਬੋਲੀ। ਕੇਵਲ ਸਿੰਘ ਨੇ ਆਪਣੀ ਪੱਗ ਲਾਹ ਕੇ ਆਪਣੀ ਧੀ ਦੇ ਪੈਰਾਂ ਤੇ ਵੀ ਰੱਖ ਦਿੱਤੀ। ਕਿਹਾ, ਪੁੱਤ, ਜੋ ਕਰਨਾ ਸੀ ਤੂੰ ਕਰਤਾ, ਹੁਣ ਅਸੀਂ ਕੁਝ ਨਹੀਂ ਕਰ ਸਕਦੇ, ਪਰ ਸਾਡੀ ਇੱਜ਼ਤ ਹਜੇ ਵੀ ਬਚਾ ਸਕਦੀ ਐ, ਸਾਡੇ ਨਾਲ ਤੁਰ ਪਾ।
ਅਸੀਂ ਤੈਨੂੰ ਅਗਲੇ ਹਫ਼ਤੇ ਤੋਰ ਦੇਵਾਂਗੇ, ਸਾਡੀ ਪਿੰਡ 'ਚ ਇੱਜ਼ਤ ਬਣੀ ਰਹੂ। ਪਰ ਨਵਨੀਤ ਨੇ ਕਿਹਾ ਕਿ ਮੈਂ ਤੁਹਾਡੇ ਤੇ ਕੋਈ ਵਿਸ਼ਵਾਸ ਨਹੀਂ ਕਰ ਸਕਦੀ, ਮੈਂ ਤੁਹਾਡੇ ਨਾਲ ਨਹੀਂ ਜਾਣਾ। ਕੇਵਲ ਸਿੰਘ ਆਪਣੇ ਪਰਿਵਾਰ ਨੂੰ ਲੈ ਕੇ ਸ਼ਰਮਿੰਦਾ ਹੋਇਆ ਘਰ ਵਾਪਸ ਆ ਗਿਆ। ਸਾਰੀ ਰਾਤ ਪਰਿਵਾਰ ਨੇ ਰੋ ਰੋ ਕੇ ਕੱਟੀ ਸੀ, ਨਾ ਘਰ 'ਚ ਰੋਟੀ ਪਕਾਈ ਕਿਸੇ ਨੇ। ਅਗਲੇ ਦਿਨ ਸਵੇਰੇ ਉੱਠ ਕੇ ਕੇਵਲ ਸਿੰਘ ਨੇ ਸਭ ਨਾਲ ਸਲਾਹ ਕੀਤੀ ਕਿ ਹੁਣ ਸਾਨੂੰ ਕੀ ਕਰਨਾ ਚਾਹੀਦਾ ਹੈ। ਤਾਂ ਨਵਨੀਤ ਦੇ ਚਾਚਾ ਜੀ ਨੇ ਕਿਹਾ, ਵੀਰੇ, ਜੋ ਹੋ ਗਿਆ ਸੀ ਉਹ ਵਾਹਿਗੁਰੂ ਨੂੰ ਮਨਜ਼ੂਰ ਸੀ। ਹੁਣ ਸਾਨੂੰ ਨਵਨੀਤ ਦਾ ਉੱਥੇ ਆਪਣੇ ਹੱਥੀਂ ਚੁੰਨੀ ਚੜਾਵਾ ਕਰਕੇ ਉਹਨੂੰ ਤੋਰ ਕੇ ਕੱਲ੍ਹ ਨੂੰ ਆ ਕੇ ਪਿੰਡ 'ਚ ਲੱਡੂ ਵੰਡ ਦੇਵਾਂਗੇ। ਸਾਰੇ ਪਰਿਵਾਰ ਨੂੰ ਗੱਲ ਵਧੀਆ ਵੀ ਲੱਗੀ। ਕੇਵਲ ਸਿੰਘ ਨੇ ਪਰਮ ਦੀ ਮਾਸੀ ਨੂੰ ਫੋਨ ਕਰਕੇ ਕਹਿਤਾ ਕਿ ਅਸੀਂ ਕੱਲ੍ਹ ਆ ਰਹੇ ਹਾਂ ਵਿਆਹ ਕਰਨ, ਤੁਸੀਂ ਤਿਆਰੀ ਕਰ ਲਓ। ਅਗਲੇ ਦਿਨ ਜਦੋਂ ਨਵਨੀਤ ਦਾ ਪਰਿਵਾਰ ਗੁਰੂ ਘਰ ਪਹੁੰਚੇ ਤਾਂ ਹੈਰਾਨ ਰਹਿ ਗਏ, ਕਿਉਂਕਿ ਨਵਨੀਤ ਬੇਸ਼ਰਮੀ ਦੀ ਸਾਰੀ ਹੱਦ ਪਾਰ ਕਰ ਚੁੱਕੀ ਸੀ। ਨਵਨੀਤ ਦੇ ਲਾਲ ਰੰਗ ਦਾ ਲਹਿੰਗਾ ਪਾਇਆ ਹੋਇਆ ਸੀ, ਹੱਥਾਂ ਤੇ ਮਹਿੰਦੀ, ਬਾਹਾਂ 'ਚ ਕਲੀੜੇ, ਬਹੁਤ ਖੁਸ਼ ਨਜ਼ਰ ਆ ਰਹੀ ਸੀ। ਦੂਜੇ ਪਾਸੇ ਨਵਨੀਤ ਦਾ ਸਾਰਾ ਪਰਿਵਾਰ ਰੋ ਰਿਹਾ ਸੀ। ਨਵਨੀਤ ਨੇ ਆਪਣੇ ਪਰਿਵਾਰ ਨੂੰ ਬੁਲਾਇਆ ਤੱਕ ਵੀ ਨਹੀਂ। ਸਾਰੇ ਜਣੇ ਗੁਰੂ ਘਰ ਚਲੇ ਗਏ। ਪਰਮ ਦਾ ਪਰਿਵਾਰ ਬਹੁਤ ਖੁਸ਼ ਸੀ, ਪਰ ਨਵਨੀਤ ਦਾ ਪਰਿਵਾਰ ਗੁਰੂ ਘਰ 'ਚ ਬੈਠਾ ਰੋ ਰਿਹਾ ਸੀ, ਆਪਣੀ ਧੀ ਨੂੰ ਕੋਸ ਰਿਹਾ ਸੀ, ਜਿਹਦੇ ਉਹਨਾਂ ਨੇ ਹਰ ਸੁਪਨਾ ਪੂਰਾ ਕੀਤਾ। ਜੋ ਚੀਜ਼ ਮੰਗਣੀ ਉਹੀ ਲੈ ਕੇ ਦੇਣੀ, ਜਿਹਦੀ ਖੂਬਸੂਰਤੀ ਤੇ ਭੋਲੇਪਣ ਦੀ ਤਾਰੀਫ ਸਾਰੇ ਕਰਦੇ ਸੀ। ਉਸ ਨਵਨੀਤ ਨੇ ਕਿਸੇ ਨੂੰ ਬੋਲਣ ਜੋਗਾ ਨਹੀਂ ਸੀ ਛੱਡਿਆ। ਪਰਮ ਤੇ ਨਵਨੀਤ ਨੂੰ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਬਿਠਾਇਆ ਗਿਆ। ਗ੍ਰੰਥੀ ਜੀ ਨੇ ਬੇਨਤੀ ਕੀਤੀ ਕਿ ਕੰਨਿਆ ਦੇ ਪਿਤਾ ਧੀ ਦਾ ਪੱਲਾ ਮੁੰਡੇ ਦੇ ਹੱਥ ਫੜਾਉਣ। ਜਦੋਂ ਕੇਵਲ ਸਿੰਘ ਆਪਣੀ ਧੀ ਦਾ ਪੱਲਾ ਫੜਾਉਣ ਲੱਗਿਆ ਤਾਂ ਰੋਣ ਲੱਗ ਪਿਆ, ਪਰ ਨਵਨੀਤ ਹੱਸ ਰਹੀ ਸੀ। ਨਵਨੀਤ ਤੇ ਪਰਮ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਲਾਵਾਂ ਵੀ ਲੈ ਲਈਆਂ। ਗ੍ਰੰਥੀ ਸਿੰਘ ਨੇ ਸਭ ਨੂੰ ਪ੍ਰਸ਼ਾਦ ਵੀ ਦਿੱਤਾ। ਕੇਵਲ ਸਿੰਘ ਤੇ ਉਹਦਾ ਪਰਿਵਾਰ ਰੋਂਦੇ ਹੋਏ ਘਰ ਵੱਲ ਨੂੰ ਤੁਰ ਪਏ। ਉਹਨਾਂ ਨੇ ਹਮੇਸ਼ਾ ਲਈ ਨਵਨੀਤ ਨਾਲ ਸਭ ਰਿਸ਼ਤੇ ਤੋੜ ਦਿੱਤੇ ਸੀ, ਪਰ ਨਵਨੀਤ ਦੀ ਗਲਤੀ ਦੀ ਸਜ਼ਾ ਉਹਨਾਂ ਨੂੰ ਮਿਲ ਰਹੀ ਸੀ, ਜੋ ਆਪਣੇ ਮਾਪਿਆਂ ਦੀ ਇੱਜ਼ਤ ਨੂੰ ਆਪਣੀ ਇੱਜ਼ਤ ਸਮਝਦੀਆਂ ਸਨ। ਜੋ ਪੜ੍ਹਦੀਆਂ ਸੀ ਉਹਨਾਂ ਨੂੰ ਪੜ੍ਹਨੋਂ ਹਟਾ ਲਿਆ ਗਿਆ। ਪੜ੍ਹਾਈ ਕਰਨ ਤੋਂ ਬਾਅਦ ਜਿਨ੍ਹਾਂ ਦਾ ਨੌਕਰੀ ਕਰਨ ਦਾ ਸੁਪਨਾ ਸੀ, ਉਹਨਾਂ ਨੂੰ ਨੌਕਰੀ ਨਹੀਂ ਸੀ ਕਰਨ ਦਿੱਤੀ। ਲੋਕਾਂ ਦੇ ਤਾਨਿਆਂ ਦਾ ਸ਼ਿਕਾਰ ਅਲੱਗ ਹੋਈਆਂ, ਜਿਵੇਂ ਕਿ ਤੁਸੀਂ ਜ਼ਿੰਦਗੀ 'ਚ ਕੁਝ ਕਰਨਾ ਹੀ ਨਹੀਂ ਚਾਹੁੰਦੀਆਂ, ਤੁਸੀਂ ਘਰ ਦੇ ਕੰਮ ਕਰਨ ਜੋਗੀਆਂ ਹੀ ਹੋ, ਤੁਹਾਨੂੰ ਤਾਂ ਚੰਗੇ ਘਰ ਦੇ ਰਿਸ਼ਤੇ ਵੀ ਨਹੀਂ ਹੋਣੇ ਹੁਣ। ਕਈ ਤਾਂ ਮੈਂਟਲੀ ਪਰੇਸ਼ਾਨ ਹੋ ਗਈਆਂ, ਸਭ ਨੂੰ ਬੁਲਾਉਣਾ ਵੀ ਛੱਡਤਾ। ਜਿਹਨੇ ਗਲਤੀ ਕੀਤੀ ਸੀ ਉਹ ਖੁਸ਼ ਆਪਣੀ ਜ਼ਿੰਦਗੀ 'ਚ, ਪਰ ਜਿਨ੍ਹਾਂ ਨੇ ਕੁਝ ਗਲਤ ਵੀ ਨਹੀਂ ਕੀਤਾ ਉਹਨਾਂ ਦੇ ਆਪਣੇ ਸੁਪਨੇ, ਰੀਝਾਂ ਸਭ ਮਰ ਗਏ। ਕਿਉਂ ਸਾਡੇ ਸਮਾਜ ਵਿੱਚ ਸਹੀ ਨਾਲ ਗਲਤ ਹੁੰਦਾ ਆ ਰਿਹਾ ਹੈ? ਕਿਉਂ ਹਮੇਸ਼ਾ ਜੋ ਆਪਣੇ ਮਾਪਿਆਂ ਦੀ ਇੱਜ਼ਤ ਬਾਰੇ ਸੋਚਦੀਆਂ ਨੇ ਉਹੀ ਸਭ ਤੋਂ ਵੱਧ ਦੁੱਖ ਸਹਿਣ ਕਰਦੀਆਂ ਨੇ?
ਕੀ ਕਦੇ ਵੀ ਸਾਡੇ ਸਮਾਜ ਵਿੱਚ ਸਹੀ ਇਨਸਾਨ ਨਾਲ ਇਨਸਾਫ ਨਹੀਂ ਹੋਵੇਗਾ? ਇੱਕ ਕੁੜੀ ਦੀ ਗਲਤੀ ਦੂਜੀਆਂ ਕੁੜੀਆਂ ਦੀ ਜ਼ਿੰਦਗੀ ਤੇ ਕੀ ਅਸਰ ਕਰਦੀ ਆ, ਕਦੇ ਇਹ ਉਹਨਾਂ ਕੁੜੀਆਂ ਨੇ ਸੋਚਿਆ ਹੋਵੇਗਾ ਜੋ ਗਲਤ ਕਦਮ ਚੁੱਕਦੀਆਂ ਨੇ? ਇਸ ਲਈ ਕੁੜੀਓ, ਦਿਮਾਗ ਤੋਂ ਕੰਮ ਲਵੋ, ਆਪਣੇ ਆਪ ਨੂੰ ਬੇਇੱਜ਼ਤ ਨਾ ਕਰਾਓ, ਇੱਜ਼ਤ ਦੀ ਜ਼ਿੰਦਗੀ ਜੀਓ ਤੇ ਬਾਕੀ ਕੁੜੀਆਂ ਨੂੰ ਵੀ ਜੀਣ ਦਿਓ। ਤੁਹਾਡਾ ਪੁੱਟਿਆ ਇੱਕ ਕਦਮ, ਇੱਕ ਗਲਤ ਕਦਮ ਤੁਹਾਡੇ ਪਰਿਵਾਰ, ਰਿਸ਼ਤੇਦਾਰ ਤੇ ਬਾਕੀ ਕੁੜੀਆਂ ਦੇ ਸੁਪਨੇ ਮਾਰ ਦਿੰਦਾ ਹੈ। ਹੁਣ ਤਾਂ ਸੁਧਰ ਜਾਓ। ਮਾਪਿਆਂ ਦੀ ਦਿੱਤੀ ਆਜ਼ਾਦੀ ਦਾ ਗਲਤ ਫਾਇਦਾ ਨਾ ਉਠਾਓ। ਬਸ ਕਰੋ, ਸ਼ਰਮਸ਼ਾਰ ਨਾ ਕਰੋ ਕੁੜੀਆਂ ਨੂੰ ਤੇ ਮਾਪਿਆਂ ਨੂੰ ਕਿ ਕੁੜੀਆਂ ਨੂੰ ਜਨਮ ਦੇਣ ਤੋਂ ਮਾਪੇ ਡਰਨ ਲੱਗ ਜਾਣ। ਅਜਿਹਾ ਨਾ ਹੋਵੇ ਕਿ ਤੁਹਾਨੂੰ ਦਿੱਤੀ ਹੋਈ ਆਜ਼ਾਦੀ ਤੁਹਾਡੇ ਤੋਂ ਖੋਹ ਲਈ ਜਾਵੇ। ਪੁਰਾਣੇ ਸਮੇਂ ਦੀ ਤਰ੍ਹਾਂ ਫਿਰ ਤੁਸੀਂ ਪਿੰਜਰੇ 'ਚ ਕੈਦ ਹੋ ਕੇ ਰਹਿ ਜਾਓ। ਸੋ ਦੋਸਤੋ, ਇਹ ਸੀ ਅੱਜ ਦੀ ਨਿੱਕੀ ਜਿਹੀ ਕਹਾਣੀ, ਤਕਦੀਰ ਕੌਰ ਜੀ ਦੀ ਲਿਖੀ ਹੋਈ ਲਿਖਤ। ਉਮੀਦ ਕਰਦੇ ਹਾਂ ਜੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਣੀ। ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਜੀ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ। ਧੰਨਵਾਦ।